ਲੋ ਜੀ ਬਾਬਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੋਂ ਨਵੇਂ ਵਲੋਗ ਦੀ ਸ਼ੁਰੂਆਤ ਕੀਤੀ ਆਪਾਂ ਜੀ। ਅੱਜ ਆਏ ਆਪਾਂ ਇਹ amritsar ਪਹੁੰਚ ਗਏ ਆ ਜੀ ਤੇ ਹੁਣ ਚੱਲਦੇ ਆਪਾਂ ਦਰਬਾਰ ਸਾਹਿਬ। ਬਾਕੀ ਤੁਹਾਨੂੰ ਦੱਸਦੇ ਆ ਜੀ, ਦਰਬਾਰ ਸਾਹਿਬ ਜਿਹੜੀਆਂ ਗਲੀਆਂ ਨੇ, ਇੱਥੋਂ ਹੋ ਕੇ ਤੇ ਪੁੱਛ ਗਿੱਛ ਕਰਦੇ ਆ। ਲੋ ਬਾਬੇ, ਅਜੇ ਤੱਕ ਸਾਨੂੰ ਪਾਰਕਿੰਗ ਨਹੀਂ ਲੱਭਣ ਦੀ, ਕਿਉਂਕਿ ਆਪਾਂ ਆਏ ਆ ਆਪਣੀ ਬਾਈਕ ਤੇ। ਲਓ ਜੀ, ਆਪਾਂ ਪਹੁੰਚ ਗਏ ਜੀ ਦਰਬਾਰ ਸਾਹਿਬ। ਇੱਥੇ ਆਪਣੀ ਮੋਟਰਸਾਈਕਲ ਲਾ ਕੇ ਤੇ ਫੇਰ ਚੱਲਾਂਗੇ ਆਪਾਂ ਦਰਬਾਰ ਸਾਹਿਬ ਅੰਦਰ। ਲਓ ਜੀ ਬਾਬਿਓ, ਗੱਡੀ ਆਪਾਂ ਲਾਤੀ ਆਪਣੀ, ਗੱਡੀ ਕਾਹਦੀ, ਮੋਟਰਸਾਈਕਲ ਆ ਇਹ, ਆਪਾਂ ਲਾ ਕੇ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਚੱਲਦੇ ਆ ਦਰਬਾਰ ਸਾਹਿਬ ਤੇ ਨਾਲ ਨਾਲ ਆਪਾਂ ਤੁਹਾਨੂੰ ਕਰਾਵਾਂਗੇ ਦਰਸ਼ਨ। ਹਾਂਜੀ ਬਾਬੇ, ਹੁਣ ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਸੋ ਇੱਥੇ ਦਰਸ਼ਨ ਕਰਦੇ ਆ, ਫਿਰ ਆਪਾਂ ਨਿਕਲਦੇ ਇੱਥੋਂ ਬਾਹਰ ਨੂੰ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਹੁਣ ਕਰੋ ਤੁਸੀਂ ਦਰਸ਼ਨ ਲੰਗਰ ਹਾਲ ਦੇ ਨਾ, ਪੰਗਤ ਤੇ ਫੇਰ ਸੰਗਤ। ਸੋ ਆਪਾਂ ਉਹੀ ਹਿਸਾਬ ਕਰਨ ਲੱਗੇ ਆ, ਪਹਿਲਾਂ ਪੰਗਤ ਤੇ ਆਪੇ ਲੰਗਰ ਛਕ ਕੇ ਫਿਰ ਆਪਾਂ ਚੱਲਾਂਗੇ ਮੱਥਾ ਟੇਕਣ ਦਰਬਾਰ ਸਾਹਿਬ। 2 ਘੰਟੇ ਹੋ ਗਏ ਲਾਈਨ 'ਚ ਲੱਗੇ ਨੂੰ। ਉਹ ਬਾਬੇ ਦਰਬਾਰ ਸਾਹਿਬ ਤੋਂ ਆਏ ਆ ਵਾਪਸ ਮੱਥਾ ਟੇਕ ਕੇ ਤੇ ਹੁਣ ਚੱਲਦੇ ਆ ਪਾਰਕਿੰਗ ਦੇ ਵਿੱਚ। ਬਾਬੇ ਹੁਣ ਆਪਾਂ ਪਹੁੰਚ ਗਏ ਆ ਜੀ ਬਾਹਰ, ਜਿੱਥੇ ਬਾਈ ਦਾ ਨਾ ਫੇਮਸ ਜੂਸ ਆ, ਜਿਹੜਾ ਪਾ ਕੇ ਦਿੰਦਾ ਨੀ ਆ, ਉਹਦਾ ਵਿੱਚ ਵਾਹਵਾ ਮਟੀਰੀਅਲ ਪਾ ਕੇ ਦਿੰਦਾ ਆ, ਕੇਲੇ ਕੂਲੇ ਹੋਰ ਵੀ ਕਾਫੀ ਸਮਾਨ ਆ, ਤੇ ਉਹਦੇ ਕੋਲ ਆਪਾਂ ਪਹੁੰਚ ਗਏ ਆ ਜੀ। ਇੱਥੋਂ ਆਪਾਂ ਪੀਂਦੇ ਆ ਜੂਸ ਤੇ ਤੁਹਾਨੂੰ ਵਿਖਾਉਂਦੇ ਆ ਵੀ ਕਿੰਨਾ ਮਟੀਰੀਅਲ ਵਿੱਚ ਪਾਉਂਦਾ ਆ। ਆਹ ਬਾਈ ਦੀ ਰੇਹੜੀ ਹੈ ਜੀ, ਤੁਸੀਂ ਵੇਖ ਸਕਦੇ ਵੀ ਇੱਕ ਗਲਾਸ ਪੂਰਾ ਬਣਾ ਰਿਹਾ। ਇਹ ਗੜਵੀ ਦਿੰਦਾ ਹੈ 70 ਰੁਪਏ ਦੀ ਤੇ ਕਾਫੀ ਮਟੀਰੀਅਲ ਪਾਉਂਦਾ, ਤੁਸੀਂ ਵੇਖ ਸਕਦੇ ਹੋ। ਆਹ ਸਾਰਾ ਮਟੀਰੀਅਲ ਵਿੱਚ ਪਾਉਂਦਾ ਆ, ਫਿਰ ਇੱਕ ਗੜਵੀ ਤਿਆਰ ਹੁੰਦੀ ਆ। ਉਹ 'ਚ ਦੋ ਬੰਦੇ ਪੀ ਸਕਦੇ ਆ ਆਰਾਮ ਨਾਲ। ਲੋ ਬਾਬੇ ਵੀ ਇਹਦੇ 'ਚ ਨਾ ਦੋ ਬੰਦੇ ਰੱਜ ਜਾਂਦੇ ਆ, ਇੱਕ ਗੜਵੀ ਪੂਰੀ ਬਣਾ ਦਿੰਦਾ ਵੀਰ ਇਹ। ਉਹ ਗੜਵੀਆਂ ਪਿੱਛੇ ਪਈਆਂ ਨੇ ਤੇ ਦੋ ਬੰਦੇ ਇਹ 'ਚ ਪੂਰੇ ਰੱਜ ਜਾਂਦੇ ਆ। ਤੇ 70 ਰੁਪਏ ਦਾ ਜੂਸ ਆ ਜੀ, ਬਹੁਤ ਵਧੀਆ ਕੁਆਲਿਟੀ ਤੇ ਘੈਂਟ ਜੂਸ ਬੰਦੇ ਦਾ, ਤੇ ਜਰੂਰ ਆਇਓ ਵੀਰ ਕੋਲ ਜੂਸ ਪੀਣੇ। ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਆ ਵੀਰ ਦਾ ਲੋਕੇਸ਼ਨ।
ਲੋ ਬਾਈ ਦਾ ਜੂਸ ਬਹੁਤ ਘੈਂਟ ਏ ਬੰਦੇ ਦਾ, ਜਰੂਰ ਇੱਕ ਵਾਰੀ ਆਇਓ। ਤੇ ਖਾਲਸਾ ਦੇਸੀ ਚਾਹ ਵਾਲੇ ਸਾਹਮਣੇ ਹੈਗੀ ਇਹਨਾਂ ਦੀ ਰੇਹੜੀ ਲੱਗਦੀ ਆ ਤੇ ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਆ। ਤੇ 11 ਤੋਂ 11 ਇਹਨਾਂ ਦਾ ਟਾਈਮ ਆ ਤੇ ਬਹੁਤ ਸ਼ਾਨਦਾਰ ਜੂਸ ਇਹਨਾਂ ਦਾ, ਜਰੂਰ ਇੱਕ ਵਾਰੀ ਵਿਜ਼ਿਟ ਕਰਿਓ ਆ ਕੇ। ਲੋ ਬਾਬੇ, ਚੈੱਕ ਕਰੋ ਤੁਸੀਂ ਦਰਬਾਰ ਸਾਹਿਬ ਦੀਆਂ ਜਿਹੜੀਆਂ ਬੈਕ ਸਾਈਡ ਗਲੀਆਂ ਨੇ, ਨਿੱਕੀ ਨਿੱਕੀ ਗਲੀਆਂ ਨੇ, ਤੇ ਅੱਜ ਆਪਾਂ ਵਿਜ਼ਿਟ ਕੀਤਾ ਇੱਥੇ। ਲੋ ਬਾਬੇ, ਗਲੀਆਂ ਦੇ ਵਿੱਚ ਤੁਹਾਨੂੰ ਗੁੱਡਿਆਂ ਦੀ ਦੁਕਾਨਾਂ ਬਹੁਤ ਮਿਲਣਗੀਆਂ। ਵੇਖੋ ਵੱਡੇ ਵੱਡੇ ਗੁੱਡੇ ਆ, ਕਾਫੀ ਗੁੱਡੇ ਇੱਥੇ ਦੁਕਾਨਾਂ ਨੇ, ਕਿੰਨੀਆਂ ਹੀ ਦੁਕਾਨਾਂ, ਅੱਧੋਂ ਵੱਧ ਦੁਕਾਨਾਂ, ਗੁੱਡੇ ਹੀ ਗੁੱਡੇ ਕਰ ਦਿਆਂਗੇ, ਗੁੱਡੇ ਹੀ ਗੁੱਡੇ। ਇੱਕ ਹੋਰ ਦੁਕਾਨ ਆ ਗਈ, ਵੇਖੋ ਜੀ, ਗੁੱਡੇ ਹੀ ਗੁੱਡੇ ਕਰ ਦਿਆਂਗੇ, ਗੁੱਡੇ ਹੀ ਚੱਕ ਦਿਆਂਗੇ ਗੁੱਡੇ। ਲਓ ਜੀ ਕਬੂਤਰ ਵੇਖੋ ਜੀ, ਕਿੰਨਾ ਕਬੂਤਰ ਆ ਜੀ। ਚਲੋ ਜਾਣ ਦਿਓ ਵੀਰ ਜੀ, ਜਾਣ ਦਿਓ। ਚਮਲੰਗ ਗਰਾਊਂਡ ਆਪਣੇ। ਹਾਂਜੀ ਬਾਬੇ, ਹੁਣ ਆਪਾਂ ਪਹੁੰਚੇ ਆ ਜੀ ਚਮਲੰਗ ਗਰਾਊਂਡ amritsar ਦੇ ਵਿੱਚ। ਤੇ ਜੇ ਕਿ ਵੀਰ ਭਰਾ ਨੇ ਬੂਟ ਲੈਣੇ ਆ ਤੇ ਆ ਚਮਲੰਗ ਰੋਡ ਤੇ ਤਕਰੀਬਨ ਹੀ ਮਤਲਬ 50-60 ਦੁਕਾਨਾਂ ਹੈਗੀਆਂ ਨੇ ਬੂਟਾਂ ਵਾਲੀਆਂ, ਜਿੱਥੇ ਆਪ ਬਣਾਉਂਦੇ ਆ। ਤੇ ਜੇ ਕਿਸੇ ਨੇ ਲੈਣੇ ਆ, amritsar ਤੇ ਹੈਗਾ ਵੀਰ, ਤਾਂ ਸਾਰੀਆਂ ਦੁਕਾਨਾਂ ਤੋੜ ਚਮਲੰਗ ਰੋਡ ਤੇ, ਤੇ ਸਾਰੀ ਬੂਟਾਂ ਵਾਲੀ ਦੁਕਾਨਾਂ ਨੇ। ਦੱਸ ਦਿੰਦੇ ਆ ਵੀ ਆਹ ਜਿੰਨੀਆਂ ਦੁਕਾਨਾਂ ਨਾ ਸਾਰੀਆਂ ਹੀ ਤਕਰੀਬਨ ਹੀ ਉਹ ਲਾਈਨ ਬਾਈ ਸਾਰੀ ਬੂਟਾਂ ਵਾਲੀ ਦੁਕਾਨਾਂ ਨੇ ਇੱਥੇ, ਜਿੱਥੇ ਇਹ ਬੂਟ ਬਣਦੇ ਆ। ਤੁਸੀਂ ਵੇਖ ਸਕਦੇ ਹੋ ਨਾ, ਆਹ ਅਲੱਗ-ਅਲੱਗ ਦੁਕਾਨਾਂ ਸਾਰੀ ਬੂਟਾਂ ਵਾਲੀਆਂ ਨੇ। ਉਹ ਜੀ ਗੁਰਪੁਰਬ ਲੰਘ ਰਿਹਾ ਆ ਸ਼੍ਰੀ ਗੁਰੂ ਮਹਾਰਾਜ ਦਾ। ਦਰਸ਼ਨ ਤੁਸੀਂ ਕਰ ਸਕਦੇ ਹੋ ਜੀ ਮਹਾਰਾਜ ਦਾ ਗੁਰਪੁਰਬ ਲੰਘ ਰਿਹਾ ਤੇ ਹੁੰਮ ਹੁਮਾ ਕੇ ਸੰਗਤਾਂ ਪਹੁੰਚੇ ਨੇ ਟਰਾਲੀਆਂ ਤੇ। ਆਪਣਾ ਲਾਸਟ ਗੇੜ ਆ ਗਿਆ ਜੀ। ਕੀ ਕਰੋ ਪੈਲਸ ਨਹੀਂ, amritsar ਦੇ ਪੈਲਸ ਹੀ ਵੇਖੋ ਅੱਜ। ਤੁਹਾਨੂੰ ਕੱਲਾ ਕੱਲਾ ਪੈਲਸ ਵਿਖਾ ਦਿਆਂਗੇ amritsar ਦਾ।